ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਨੂੰ, ਜ਼ਿਆਦਾਤਰ ਸਿੱਖ ਕੌਮ ਨੂੰ ਮੈਂ ਸੂਚਿਤ ਕਰਨਾ ਚਾਹੁੰਦਾ ਹਾਂ। ਬਾਬੇ ਜੀ ਦੇ, ਬਾਬਾ ਤਰਸੇਮ ਸਿੰਘ ਜੀ ਦੇ ਕੁਛ ਦਿਨਾਂ ਤੋਂ ਅਕਾਲ ਚਲਾਣਾ ਕਰ ਗਏ ਨੇ। ਉਹਨਾਂ ਉੱਤੇ ਬਹੁਤ ਲੋਕਾਂ ਦਾ ਵਿਊ ਆ ਰਿਹਾ ਜੀ, ਉਸ ਨੇ ਨਾਨਕ ਮੱਤੇ ਮੁਕਟ ਪਾਇਆ, ਰੰਡੀਆਂ ਨਚਾਈਆਂ, ਕਮੇਟੀ ਨਾਲ ਵਿਵਾਦ। ਮੈਂ ਉਹਨਾਂ ਦੇ ਉੱਤੇ ਸੰਗਤ ਨਾਲ ਵਿਚਾਰ ਆਪਣਾ ਰੱਖਣਾ ਚਾਹੁੰਦਾ। ਸੰਗਤ ਜੀ, ਪਹਿਲੇ ਮੈਂ ਉੱਥੇ ਲਗਭਗ ਹੁਣ ਤੋਂ ਲੈ ਕੇ ਪਿੱਛੋਂ 7 ਸਾਲ ਤੋਂ ਉੱਪਰ ਮੈਨੂੰ ਹੋ ਚੁੱਕੇ ਨੇ ਉਸ ਕਮੇਟੀ ਦੇ ਵਿੱਚ। ਮੈਂ ਪਿਛਲੇ 5 ਸਾਲ ਵੀ ਉਸ ਕਮੇਟੀ ਵਿੱਚ ਮੈਂਬਰ ਸਾਂ ਤੇ ਦਾਸ ਐਰਕਾਂ ਫੇਰ ਸੰਗਤ ਨੇ ਕੁਝ ਸਮਝਿਆ ਤੇ ਦਾਸ ਨੂੰ ਫੇਰ ਦੁਬਾਰਾ ਘੱਲਿਆ ਹੈ। ਮੈਂ ਇੱਕ ਹੀ ਵਿਚਾਰ ਰੱਖਣਾ ਚਾਹੁੰਦਾ ਕਿ ਮੇਰੇ ਕੋਲ ਨਾ ਤੇ ਕੋਈ ਝੂਠ ਬੋਲਿਆ ਜਾਂਦਾ ਹੈ ਤੇ ਨਾ ਮੇਰੇ ਕੋਲ ਇੱਕ ਤਰਫੀ ਕਦੀ ਗੱਲ ਹੁੰਦੀ ਹੈ। ਕੁਛ ਭਾਣਾ ਵਰਤਿਆ ਹੈ ਹੁਣ, ਮੈਂ ਮੰਨਦਾ ਹਾਂ, ਮੈਂ ਇਸ ਭਾਣੇ ਦੀ ਨਿੰਦਾ ਵੀ ਕਰਦਾ ਹਾਂ। ਕਮੇਟੀ ਨਾਲ ਵੀ, ਮੈਂਬਰਾਂ ਦੇ ਨਾਲ ਵੀ ਮੈਂ ਵਿਚਾਰ ਵਟਾਂਦਰ ਕਰਦਾ ਰਹਿੰਦਾ ਹਾਂ। ਦਾਸ ਦੀ ਪਹਿਲੀ ਗੱਲ ਤੇ ਇਹ ਹੈ ਕਿ ਕੁਛ ਮੁੱਦਿਆਂ ਦੇ ਵਿੱਚ ਲੋਕਾਂ ਨੇ ਪਾ ਦਿੱਤਾ ਕਿ ਅਸੀਂ ਉਹ ਤਾਂ ਮਾਰਿਆ ਕਿ ਉਸਨੇ ਨਾਨਕ ਮੱਤੇ ਵਿੱਚ ਕੁੜੀਆਂ ਦਾ ਨਾਚ ਕਰਾਇਆ ਸੀ, ਜਿਨ੍ਹਾਂ ਨੂੰ ਰੰਡੀਆਂ ਯੂਜ਼ ਕੀਤਾ ਗਿਆ ਹੈ। ਪਹਿਲੀ ਗੱਲ ਤੇ ਕਿਸੇ ਦੀ ਧੀ ਭੈਣ ਨੂੰ ਰੰਡੀ ਨਹੀਂ ਕਹਿਣਾ ਚਾਹੀਦਾ। ਕੁਆਰੀਆਂ ਕੰਨਿਆ ਨੇ, ਸਾਡੀਆਂ ਵੀ ਧੀਆਂ ਭੈਣਾਂ ਨੇ, ਸਾਨੂੰ ਕੋਈ ਆਖੇ ਤਾਂ ਉਹਦਾ ਕਿੱਡਾ ਵੱਡਾ ਦੁੱਖ ਲੱਗੇਗਾ। ਧੀਆਂ ਸਭ ਦੀਆਂ ਬਰਾਬਰ ਨੇ। ਦੂਸਰੀ ਗੱਲ, ਉਹ ਜਿਹੜੀ ਗੱਲ ਸੀ ਕੁੜੀਆਂ ਦੇ ਯਾਨੀ ਕਿ ਨਿਰਤ ਵਾਲੀ 22-23 ਸਕਿੰਟ ਦੀ ਸੀ, ਉਹਦਾ ਕਾਰਨ ਕੀ ਸੀ, ਮੈਂ ਆਪ ਜੀ ਨਾਲ ਸ਼ੇਅਰ ਕਰਨਾ ਚਾਹੁੰਦਾ। ਉਦੋਂ ਪੁਸ਼ਕਰ ਸਿੰਘ ਧਾਮੀ ਜੀ ਨਵੇਂ-ਨਵੇਂ ਮੁੱਖ ਮੰਤਰੀ ਬਣੇ ਸੀ। ਨਾਨਕ ਮੱਤੇ ਉਹਨਾਂ ਦਾ ਪਹਿਲਾ ਸੀ ਕਿ ਮੈਂ ਇਸ ਏਰੀਏ ਦਾ ਰਹਿਣ ਵਾਲਾ ਤੇ ਨਾਨਕ ਮੱਤੇ ਸਾਹਿਬ ਮੱਥਾ ਟੇਕਣ ਜਾਵਾਂ। ਉਹਨਾਂ ਨੇ ਜਦੋਂ ਨਾਨਕ ਮੱਤੇ ਆਉਣਾ ਸੀ, ਉਦੋਂ ਕਿਸਾਨੀ ਅੰਦੋਲਨ ਦਾ ਬਹੁਤ ਜ਼ੋਰ ਚੱਲ ਰਿਹਾ ਸੀ। ਉਹਨਾਂ ਦਾ ਪ੍ਰੋਗਰਾਮ ਸ਼ਹਿਰ ਦੇ ਵਿੱਚ ਸੀ, ਨਾਨਕ ਮੱਤੇ ਵਿੱਚ। ਉਹਨਾਂ ਨੇ ਉਸ ਕਾਰਨ ਬਖਸ਼ ਸ਼ਹਿਰ ਦਾ ਪ੍ਰੋਗਰਾਮ ਕੈਂਸਲ ਕਰਕੇ ਤੇ ਬਾਬਾ ਜੀ ਦੇ ਡੇਰੇ ਦਾ ਤੇ ਸਾਡੇ ਕਮੇਟੀ ਦੇ ਉਧਰ ਦਾ ਪ੍ਰੋਗਰਾਮ ਕਰ ਲਿਆ ਕਿ ਕਿਉਂਕਿ ਉਹ ਸਾਡਾ ਨਹੀਂ, ਸੰਗਤ ਦਾ ਗੁਰਦੁਆਰਾ ਹੈ। ਉਹਨਾਂ ਦਾ ਮੱਥਾ ਟੇਕਣ ਦਾ ਉੱਥੋਂ ਦਾ ਪ੍ਰੋਗਰਾਮ ਬਣ ਗਿਆ। ਜਦੋਂ ਉਹਨਾਂ ਪ੍ਰੋਗਰਾਮ ਕੈਂਸਲ ਕੀਤਾ, ਉਹ ਬੱਚੀਆਂ ਦਾ ਪ੍ਰੋਗਰਾਮ, ਰੁਦਰਪੁਰ ਦੀਆਂ ਸ਼ਾਇਦ ਬੱਚੀਆਂ ਸੀ, ਉਹਨਾਂ ਦਾ ਪ੍ਰੋਗਰਾਮ ਸ਼ਹਿਰ ਦੇ ਨਿਰਤ ਦਾ ਸੀ, ਸੰਸਕ੍ਰਿਤਿਕ ਪ੍ਰੋਗਰਾਮ ਸੀ। ਲੇਕਿਨ ਉਹ ਸ਼ਹਿਰ ਨਹੀਂ ਗਏ ਤੇ ਉਹ ਪ੍ਰੋਗਰਾਮ ਉਹਨਾਂ ਨੇ ਕੈਂਸਲ ਕਰ ਦਿੱਤਾ ਗਿਆ। ਉਹ ਕੁੜੀਆਂ ਨਾਨਕ ਮੱਤੇ ਦੇ ਪ੍ਰੈਸ਼ਰ ਤੋਂ ਕਮੇਟੀ ਦੇ ਗੁਰਦੁਆਰੇ ਤੋਂ ਬਾਹਰ-ਬਾਹਰ ਖਲੋਤੀਆਂ ਸੀ, ਜਿੱਥੇ ਪਾਰਕਿੰਗ ਨੂੰ ਸਾਹਮਣਾ ਸੀ।
ਮੁੱਖ ਮੰਤਰੀ ਧਾਮੀ ਅੰਦਰ ਚਲੇ ਜਾਂਦੇ ਨੇ ਮੱਥਾ ਟੇਕਣ ਵਾਸਤੇ, ਉਹਨਾਂ ਨਾਲ ਕੁਝ ਸਾਡੇ ਮੈਂਬਰ ਸਾਹਿਬਾਨ ਵੀ ਗਏ ਸੀ, ਦਾਸ ਹਰਭਾਗ ਸਿੰਘ, ਜਰਨੈਲ ਸਿੰਘ ਜਗਤ। ਅਸੀਂ ਸਾਹਮਣੇ ਆਪਣੇ ਆਫਿਸ ਦੇ ਵਿੱਚ ਚੱਲ ਗਏ। ਉਦੋਂ ਕੋਈ ਸਾਡੇ ਸਾਈਨ ਹੋਣੇ ਸੀ ਕਮੇਟੀਆਂ ਵਿੱਚ, ਤਾਂ ਅਸੀਂ ਸਾਈਨ ਕਰਨ ਵਾਸਤੇ ਉਧਰ ਬੈਠੇ ਸਾਂ। ਉਹਨੇ ਵਿੱਚ ਇੱਕ ਸਤਾਰਗੰਜ ਦਾ ਸ਼ਾਇਦ ਪੱਤਰਕਾਰ ਸੀ, ਕੌਣ ਸੀ, ਉਹਨੇ ਕੁੜੀਆਂ ਨੂੰ ਦੱਸਿਆ ਵੀ ਤੁਹਾਡਾ ਕੀ ਪ੍ਰੋਗਰਾਮ? ਉਹਨਾਂ ਆਖਿਆ ਸਾਡਾ ਨਿਰਤ ਦਾ ਪ੍ਰੋਗਰਾਮ ਹੁੰਦਾ ਹੈ। ਉਹਨੇ ਆਖਿਆ, ਸ਼ਰਾਰਤੀ ਭਗਤ ਨੇ ਆਖਿਆ, ਕਰੋ ਫਿਰ। ਉਹ ਕੁੜੀਆਂ ਨੂੰ ਵਿਚਾਰੀਆਂ ਨੂੰ ਨਹੀਂ ਸੀ ਪਤਾ, ਉਹਨਾਂ ਨੇ ਉਹ ਪ੍ਰੋਗਰਾਮ ਆਪਣਾ ਸ਼ੁਰੂ ਕਰ ਲਿਆ ਵਿਚਾਰੀਆਂ ਨੇ। ਸਾਡੇ ਗੁਰੂ ਨਾਨਕ ਸਕੂਲ ਦੇ ਵਿੱਚ, ਜੋ ਕਿ ਕਮੇਟੀ ਦਾ ਸਕੂਲ ਹੈ, ਉਹਦੇ ਵਿੱਚ ਇੱਕ ਲੜਕਾ ਸਕੂਲੇ ਪੜ੍ਹਦਾ ਸੀ, ਜਿਹੜਾ ਉਦਣ ਮੌਕੇ ਤੇ ਸਕੂਲੇ ਨਹੀਂ ਸੀ, ਉਹ ਸਾਡੀ ਕਮੇਟੀ ਦੇ ਵਿੱਚ ਆਪਣੇ ਗੁਰਦੁਆਰੇ ਸਾਹਿਬ ਜੋੜਿਆਂ ਦੀ ਘਰ ਸੇਵਾ ਕਰ ਰਿਹਾ ਸੀ। ਉਸ ਲੜਕੇ ਨੇ ਜਦੋਂ ਇੱਕਦਮ ਵੇਖਿਆ ਤਾਂ ਉਹਦਾ ਬੜਾ ਸੂਝਵਾਨੀ ਨਾਲ ਉਹਨੇ ਕੰਮ ਲਿਆ ਵੀ ਸਾਡੇ ਤੇ ਗੁਰੂ ਘਰ ਇਹ ਕੰਮ ਹੋਣਾ ਨਹੀਂ। ਮੈਂ ਉਸ ਵੀਰ ਨੂੰ ਨਤਮਸਤਕ ਹੋ ਕੇ ਫਤਿਹ ਬੁਲਾਉਂਦਾ ਹਾਂ, ਕਿਉਂਕਿ ਉਸ ਦੀ ਇੰਨੀ ਸੋਝੀ ਕੰਮ ਦਿੱਤੀ, ਛੋਟੀ ਉਮਰ ਦੇ ਵਿੱਚ ਹੀ ਉਹਨੇ ਆਣ ਕੇ 23 ਸਕਿੰਟ ਦੇ ਵਿੱਚ ਉਹ ਬੱਚਾ ਜੋੜੇ ਘਰ ਤੋਂ ਭੱਜ ਕੇ ਜਾ ਕੇ ਉਸਨੇ ਉਸ ਚੀਜ਼ ਨੂੰ ਕਵਰ ਕਰ ਲਿਆ ਸੀ। ਉਸ ਬੰਦੇ ਨੇ ਉਹਦੀ ਵੀਡੀਓ ਜਿਹੜੀ ਸੀ, ਜਿਹਨੇ ਇਹਨੇ ਕੰਮ ਕਰਾਇਆ ਸੀ, ਉਹਨੇ ਉਹ ਵੀਡੀਓ ਵਾਇਰਲ ਕਰ ਦਿੱਤੀ ਗਈ। ਉਹ ਕਮੇਟੀ ਦੇ ਵਿੱਚ ਹੋਇਆ, ਉਹਦੀ ਸਜ਼ਾ ਅਕਾਲ ਤਖਤ ਨੂੰ ਗੱਲ ਪਹੁੰਚੀ। ਉੱਥੇ ਸਰਦਾਰ ਸੇਵਾ ਸਿੰਘ ਗਿੱਲ, ਜਸਵਿੰਦਰ ਸਿੰਘ ਪ੍ਰਧਾਨ, ਸੇਵਾ ਸਿੰਘ ਬੇਰੀਘਾਟ ਔਰ ਧੰਨਾ ਸਿੰਘ ਬਿਲਾਸਪੁਰ ਸੈਕਟਰੀ ਸੀ ਮੌਕੇ ਦਾ। ਇਹਨਾਂ ਨੂੰ ਤਲਬ ਕੀਤਾ ਗਿਆ। ਇਹਨਾਂ ਨੂੰ ਉੱਥੇ ਜੋੜਿਆਂ ਦੀ, ਭਾਂਡਿਆਂ ਦੀ, ਸੁਖਮਨੀ ਸਾਹਿਬ ਦੇ ਪਾਠ ਕਰਨ ਦੀ ਸੇਵਾ ਲੱਗੀ। ਇਹਨਾਂ ਨੇ ਆਪਣੀ ਪੂਰਨ ਤੌਰ ਤੇ ਉਹ ਉੱਥੋਂ ਦੀ ਜੋ ਵੀ ਹੁਕਮ ਸੀ ਉਹ ਸਿਰ ਮੱਥੇ ਮੰਨਿਆ ਤੇ ਆਪਣੀ ਸੇਵਾ ਪੂਰੀ ਕੀਤੀ। ਬਾਅਦ ਚ ਇਹਨਾਂ ਨੂੰ ਕਮੇਟੀ ਨੇ ਉਹ ਚੀਜ਼ ਨੂੰ ਮਾਫ ਕਰਨ ਤੋਂ ਬਾਅਦ ਚ ਇਹਨਾਂ ਨੂੰ ਸੇਵਾ ਦਿੱਤੀ, ਜਿਨ੍ਹਾਂ ਇਹਨਾਂ 1100 ਰੁਪਏ ਦੀ ਦੇਗ ਵੀ ਕਰਾਈ। 1100 ਜਾਂ 2100 ਦੀ ਦੇਗ ਕਰਾਈ ਸੀ, ਮੈਨੂੰ ਦਾਸ ਨੂੰ ਸ਼ਾਇਦ ਥੋੜ੍ਹਾ ਜਿਹਾ ਫਰਕ ਹੈ। ਦੂਜੀ ਰਹਿ ਗਈ ਮੁਕਟ ਵਾਲੀ ਗੱਲ। ਮੁਕਟ ਦਾ ਪ੍ਰੋਗਰਾਮ ਜਿਹੜਾ ਸੀ ਉਹ ਇੱਕ ਵਿਧਾਇਕ ਵੱਲੋਂ ਸੀ। ਉਸ ਵਿਧਾਇਕ ਨੇ ਬਾਅਦ ਚ ਬਿੱਲ ਵੀ ਦਿੱਤੇ ਸੀ। ਉਹਦਾ ਪ੍ਰੋਗਰਾਮ ਇੱਕ ਸ਼ਹਿਰ ਦਾ ਸੀ, ਡੇਰੇ ਦਾ ਨਹੀਂ। ਲੇਕਿਨ ਜਦੋਂ ਪ੍ਰੋਗਰਾਮ, ਮੈਂ ਆਪ ਜੀ ਨੂੰ ਪਹਿਲਾਂ ਦੱਸ ਚੁੱਕਾ ਕਿ ਉਹ ਪ੍ਰੋਗਰਾਮ ਜਦੋਂ ਉਧਰ ਕੈਂਸਲ ਕੀਤਾ ਗਿਆ ਤਾਂ ਕੁਦਰਤੀ ਵਿਧਾਇਕ ਵੀ ਡੇਰੇ ਹੀ ਆ ਗਿਆ, ਤੇ ਉਹ ਬਾਬੇ ਦੇ ਡੇਰੇ ਉਹਨੇ ਵਿਧਾਇਕ ਨੇ ਆਪ ਨਾ ਪਾ ਕੇ ਤੇ ਬਾਬੇ ਕੋਲ ਪਵਾ ਦਿੱਤਾ ਗਿਆ। ਚਲੋ, ਉਸ ਦੀ ਸਜ਼ਾ ਜਿਹੜੀ ਸੀ, ਬਾਬੇ ਜੀ ਨੂੰ ਅਕਾਲ ਤਖਤ ਤੇ ਹਾਜ਼ਰੀ ਭਰਨੀ ਪਈ। ਅਕਾਲ ਤਖਤ ਨੇ ਉਹਨਾਂ ਨੂੰ ਸੇਵਾ ਲਾਈ, ਉਹਨਾਂ ਨੇ ਆਪਣੀ ਸੇਵਾ ਕੀਤੀ। ਓਨਾ ਚਿਰ ਉਹਨਾਂ ਨੇ ਆਪਣੇ ਯਾਨੀ ਕਿ ਥਾਂ ਤੇ ਦੂਜਾ ਸੇਵਾਦਾਰ ਵੀ ਉਹਨਾਂ ਸੌਂਪ ਦਿੱਤਾ, ਉਹਨਾਂ ਨੇ ਆਪਣੀ ਸੇਵਾ ਤੋਂ ਵੀ ਮੁਕਤ ਰਹੇ ਓਨੇ ਚਿਰ।
ਜਦੋਂ ਉਹਨਾਂ ਦੀ ਸੇਵਾ ਪੂਰੀ ਹੋ ਗਈ, ਦੁਬਾਰਾ ਉਹਨਾਂ ਨੂੰ ਸੇਵਾ ਮਿਲ ਗਈ। ਉਹਨਾਂ ਨੂੰ ਜਿਹੜਾ ਦਰਬਾਰ ਸਾਹਿਬ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ, ਅਕਾਲ ਤਖਤ ਵੱਲੋਂ ਜਿਹੜਾ ਪ੍ਰਸਤਾਵ ਮਿਲਦਾ ਹੈ ਮਾਫੀਨਾਮਾ, ਉਹ ਵੀ ਮਿਲ ਚੁੱਕਾ ਸੀ, ਉਹ ਵੀ ਉਹਨਾਂ ਕੋਲ ਆ ਰਿਹਾ ਸੀ। ਕੇਵਲ ਸੰਗਤਾਂ ਨੂੰ ਗੁੰਮਰਾਹ ਕਰ ਦੇਣਾ ਬਹੁਤ ਮਾੜੀ ਗੱਲ ਹੈ, ਬੜੀ ਨਿੰਦਨੀ ਗੱਲ ਹੈ, ਕਿਉਂਕਿ ਨਿੱਕੀਆਂ ਨਿੱਕੀਆਂ ਗੱਲਾਂ ਕੱਲ੍ਹ ਨੂੰ ਬਿਆਨਬਾਜ਼ੀਆਂ ਬਣ ਜਾਂਦੀਆਂ ਨੇ। ਰਹਿ ਗਈ ਹੁਣ ਕਮੇਟੀਆਂ ਦੇ ਵਿਚਾਰਾਂ ਦੀ ਗੱਲ। ਮੈਂ ਮੰਨਦਾ ਹਾਂ ਜਿੱਥੇ ਦੋ ਭਾਂਡੇ ਹੁੰਦੇ ਹਨ ਉਹ ਠਹਿਕਦੇ ਰਹਿੰਦੇ ਹਨ, ਕੋਈ ਵੱਡੀ ਗੱਲ ਨਹੀਂ ਗੀ। ਸਾਡੇ ਬਾਬੇ ਜੀ ਨਾਲ ਕਈ ਵਾਰ ਵਿਚਾਰ ਮਤਭੇਦ ਹੋ ਜਾਂਦੇ ਸੀ, ਮੇਰੇ ਵੀ ਹੋ ਜਾਂਦੇ ਸੀ, ਮੈਂ ਇਹ ਨਹੀਂ ਕਹਿੰਦਾ ਕਿ ਮੇਰੇ ਨਹੀਂ ਸੀ ਹੁੰਦੇ, ਲੇਕਿਨ ਸਾਡੇ ਮਨ ਔਰ ਵਿਚਾਰਾਂ ਦੀ ਲੜਾਈ ਰਹਿੰਦੀ ਸੀ। ਕਈ ਵਾਰ ਉਹ ਗਰਮ ਪੈ ਜਾਂਦੇ ਸੀ, ਕਈ ਵਾਰ ਅਸੀਂ ਗਰਮ ਪੈ ਜਾਂਦੇ ਹਾਂ, ਫਿਰ ਇੱਕ ਦੂਜੇ ਨਾਲ ਸਹਿਮਤ ਹੋ ਜਾਂਦੇ ਸਾਂ, ਕਿਉਂਕਿ ਵਿਚਾਰਾਂ ਦੀਆਂ ਲੜਾਈਆਂ ਵਿੱਚ ਕੋਈ ਘਰੇਲੂ ਲੜਾਈਆਂ ਨਹੀਂ ਹੁੰਦੀਆਂ। ਹੁਣ ਵੀ ਕਮੇਟੀ ਦੇ ਨਾਲ ਕੋਈ ਉਹਨਾਂ ਦਾ ਵਿਚਾਰ ਮੱਧ ਹੈ, ਲੜਾਈਆਂ ਨਹੀਂ, ਜਿਸ ਦੇ ਮੈਂ ਸਹਿਮਤ ਨਹੀਂ ਕਿ ਲੜਾਈਆਂ, ਵਿਚਾਰਾਂ ਦੀਆਂ ਲੜਾਈਆਂ ਤੇ ਹਮੇਸ਼ਾ ਹੀ ਚੱਲਦੀਆਂ ਰਹਿੰਦੀਆਂ ਨੇ, ਵਿਪਕਸ਼ ਔਰ ਪਕਸ਼ ਵੀ ਚੱਲਦਾ ਰਹਿੰਦਾ ਨੇ, ਕਮੇਟੀ ਦੇ ਵੀ ਦੋ ਧੜੇ ਹਨ ਤੇ ਉਹਦੇ ਵਿੱਚ ਵੀ ਸਾਡਾ ਇਹ ਨਹੀਂ ਗਾ ਕਿ ਅਸੀਂ ਕਮੇਟੀਆਂ ਆਪਸ ਵਿੱਚ ਲੜਦਾ। ਸਾਡੇ ਵਿਚਾਰ ਕਈ ਵਾਰ ਬਹੁਤ ਬਹੁਤ ਗੰਭੀਰ ਹੋ ਜਾਂਦੇ ਨੇ, ਇੱਕ ਦੂਜੇ ਦੇ ਅਸੀਂ ਪੂਰੇ ਖਿਲਾਫ ਬੋਲਦੇ ਹਾਂ ਉੱਥੇ, ਲੇਕਿਨ ਬਾਹਰ ਆਣ ਕੇ ਅਸੀਂ ਕਿਸੇ ਦੇ ਵੀ ਵਿਰੋਧੀ ਨਹੀਂ ਹੁੰਦੇ, ਕਿਉਂ ਕਮੇਟੀਆਂ ਸਭ ਸੰਗਤ ਨੇ ਚੁਣ ਕੇ ਘੱਲੀਆਂ ਨੇ, ਮੈਂਬਰਾਂ ਦਾ ਆਪਸ ਵਿੱਚ ਬਟਵਾਰਾ ਕੋਈ ਨਹੀਂ ਉੱਥੇ ਕਿਸੇ ਪ੍ਰਕਾਰ ਦਾ ਵੀ, ਕਿਸੇ ਵੀ ਮੈਂਬਰ ਦਾ ਨਾ ਕੋਈ ਉੱਥੇ ਕਿਸੇ ਨੂੰ ਪੱਖਬਾਜ਼ੀ ਹੈ, ਨਾ ਕਿਸੇ ਨੇ ਉੱਥੋਂ ਕੁਝ ਲੈਣਾ ਹੈ। ਗੁਰੂ ਘਰ ਦੀ ਸੇਵਾ ਮਿਲੀ ਹੈ, ਸਾਰੇ ਮੈਂਬਰ ਸੇਵਾ ਕਰਦੇ ਹਨ। ਦਾਸ ਤੇ ਬਿਲਾਸਪੁਰ ਤੋਂ ਜਾਂਦਾ ਹੈ, ਸ਼ਾਇਦ 400 ਰੁਪਏ ਤੇਲ ਵਿੱਚ ਮੁੜ ਆਉਂਦਾ ਹੈ। ਕੁਛ ਖੀਰੀ ਲਖੀਮਪੁਰ ਸੁਜਾਨਪੁਰ ਤੋਂ ਆਉਂਦੇ, ਜਿਨ੍ਹਾਂ ਦਾ 3-3 ਹਜ਼ਾਰ ਰੁਪਏ ਦਾ ਤੇਲ ਲੱਗ ਜਾਂਦਾ ਹੈ, ਲੇਕਿਨ ਉਹਨਾਂ ਨੂੰ ਮਿਲਦਾ ਥੋੜ੍ਹੀ ਹੈ, ਉਹ ਸੇਵਾ ਹੀ ਕਰਦੇ ਨੇ। ਬਾਕੀ ਇਹੋ ਜਿਹੇ ਵਿਚਾਰਾਂ ਦੀ ਲੜਾਈ ਜਿਹੜੀ ਉਹ ਨਹੀਂ ਹੋਣੀ ਚਾਹੀਦੀ। ਆਹ ਜਿਹੜੀਆਂ ਵੀਡੀਓ ਲੋਕਾਂ ਬਣਾ ਬਣਾ ਕੇ ਉਲਟੀਆਂ ਸਿੱਧੀਆਂ ਪਾਣ ਡੇ ਕਿ ਉਸਨੇ ਮੱਸੇ ਰੰਗੜ ਵਾਲਾ ਕੰਮ ਕੀਤਾ ਨੇ। ਪਹਿਲੀ ਗੱਲ ਤੇ ਖਾਲਸਾ ਜੀ, ਮੈਂ ਕਦੀ ਨਹੀਂ ਕਹਾਂਗਾ ਕਿ ਦੁਨੀਆ ਤੋਂ ਜਾਣ ਤੋਂ ਬਾਅਦ 'ਚ ਕੋਈ ਵੀ ਕਿਸੇ ਦਾ ਦੁਸ਼ਮਣ ਨਹੀਂ ਰਹਿੰਦਾ। ਇਹ ਵਿਚਾਰ ਬਿਲਕੁਲ ਗਲਤ ਹੈ, ਕਦੀ ਇਹਨਾਂ ਤੇ ਖੁਸ਼ੀਆਂ ਨਹੀਂ ਹੋਣੀਆਂ ਚਾਹੀਦੀਆਂ। ਸਾਨੂੰ ਬਹੁਤ ਦੁੱਖ ਵਾਲੀ ਗੱਲ ਹੈ। ਸਾਡੇ ਸੰਸਥਾ ਦੇ ਮੋਹਰੀ ਸਨ, ਸਰਕਾਰਾਂ ਵਿੱਚ ਵੀ ਠੀਕ ਸਨ, ਮੇਰੀ ਵੀ ਵਿਚਾਰ ਉਹਨਾਂ ਨਾਲ ਕਈ ਵਾਰ ਰਲਦੇ ਸੀ, ਕਈ ਵਾਰ ਨਹੀਂ ਸੀ ਰਲਦੇ, ਲੇਕਿਨ ਇਹਨਾਂ ਵਿਚਾਰਾਂ ਦੇ ਨਾਲ ਮਤਭੇਦ ਕੀਤਿਆਂ ਦਾ ਕੋਈ ਰਿਜ਼ਲਟ ਨਹੀਂ ਆਉਂਦਾ। ਇਸ ਕਰਕੇ ਜਿਹੜਾ ਕੁੜੀਆਂ ਦੀ ਗੱਲ ਲੈ ਕੇ ਵਾਰ-ਵਾਰ ਭੰਡੀ ਕੀਤੀ ਜਾ ਰਹੀ ਹੈ, ਮੱਸਾ ਰੰਗੜ ਸ਼ਬਦ ਬੋਲਿਆ ਜਾ ਰਿਹਾ, ਉਹ ਉਹਨਾਂ ਦਾ ਡੇਰੇ ਦਾ ਕੰਮ ਨਹੀਂ ਸੀ, ਉਹ ਸਾਡੀ ਕਮੇਟੀ ਦਾ ਕੰਮ ਸੀ। ਉਦੋਂ ਵੀ ਮੈਂ ਦਾਸ ਮੈਂਬਰ ਹਰਭਾਗ ਸਿੰਘ ਮੈਂਬਰ ਸਾਂ, ਅੱਜ ਵੀ ਹੁਣ ਦੁਬਾਰਾ ਗਿਆ ਆ, ਉੱਥੇ ਫੇਰ ਮੈਂਬਰ ਹਾਂ। ਇਹਨਾਂ ਵਿਚਾਰਾਂ ਦੇ ਨਾਲ ਮੈਂ ਸਹਿਮਤ ਨਹੀਂ ਹੈਗਾ। ਸੰਗਤ ਨੂੰ ਗੁੰਮਰਾਹ ਕਰਨਾ, ਇਹਦੇ ਵਿੱਚ ਯੂਪੀ ਦੀ ਸੰਗਤ ਜਿਹੜੀ ਹੈ ਉੱਤਰਾਖੰਡ ਦੀ ਸੰਗਤ ਹੈ, ਤਰਾਈ ਦੀ ਸੰਗਤ ਹੈ। ਇਹਨਾਂ 'ਚ ਆਪਸ ਵਿੱਚ ਮਤਭੇਦ ਪੈਂਦੇ ਹਨ, ਵਿਚਾਰਾਂ ਨਾਲ ਲੜਾਈ ਹੁੰਦੀ ਹੈ। ਸਿੱਖ ਕੌਮ ਦਾ ਘਾਣ ਔਰ ਨੁਕਸਾਨ ਨਾ ਕਰੋ। ਸਾਡੀ ਗਿਣਤੀ ਬਹੁਤ ਥੋੜ੍ਹੀ ਹੈ, ਅਸੀਂ ਇੱਕ ਦੂਜੇ ਨਾਲ ਮਿਲ ਜੁਲ ਕੇ ਰਹੀਏ। ਮੇਰਾ ਇਹੋ ਹੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ। ਦਾਸ ਕੋਲੋਂ ਕੋਈ ਗਲਤ ਲਫ਼ਜ਼ ਹੋ ਗਿਆ ਹੋਵੇ, ਸੰਗਤ ਬਖਸ਼ਣ ਯੋਗ ਹੈ ਔਰ ਦਾਸ ਉਹਨਾਂ ਕੋਲ ਮਾਫੀ ਮੰਗਣ ਦੇ ਵੀ ਯੋਗ ਹੈ, ਕਿਉਂਕਿ ਅਣਜਾਣ ਹਾਂ। ਗੁਰੂ ਮਹਾਰਾਜ ਬਖਸ਼ਣ ਯੋਗ ਹੈ, ਸੰਗਤ ਵੀ ਬਖਸ਼ਣ ਯੋਗ ਹੈ। ਤੇ ਇਸ ਕਰਕੇ ਇਹਨਾਂ ਵਿਚਾਰਾਂ ਦੇ ਨਾਲ ਲੜੋ, ਲੇਕਿਨ ਇਹਨਾਂ ਗੱਲਾਂ ਦੇ ਨਾਲ, ਉਲਟੀਆਂ ਸਿੱਧੀਆਂ ਨਾਲ ਨਾ ਲੜੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।